ਸਾਚ ਮਿਲੇ ਸੇ ਨਾ ਵਿਛੜੇ, ਨਾਨਕ ਗੁਰਮੁਖ ਹੋਏ। Meeting with the true one, O Nanak, the Gurmukh shall not be separated from him again. ਸਾਚ ਮਿਲੇ ਸੇ ਨਾ ਵਿਛੜੇ। ਜਿਹੜੇ ਇੱਕ ਵਾਰੀ ਜੀਵਨ ਦੇ ਵਿੱਚ ਸੱਚਾ ਰਾਹ ਅਪਣਾ ਲੈਂਦੇ ਨੇ, ਗੁਰੂ ਮਾਰਗ ਅਪਣਾ ਲੈਂਦੇ ਨੇ, ਭਲੇ ਦਾ ਮਾਰਗ ਅਪਣਾ ਲੈਂਦੇ ਨੇ, ਕਹਿਣੀ ਕਰਨੀ ਪੱਕੀ ਜ਼ੁਬਾਨ ਦੇਣ ਦਾ ਤੇ ਆਪਣੇ ਭਰੋਸੇ ਨੂੰ ਕਾਇਮ ਕਰਨ ਦਾ ਮਾਰਗ ਅਪਣਾ ਲੈਂਦੇ ਨੇ, ਅਸਲ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਸਲੀ ਗੁਰਬਾਣੀ ਦਾ ਧਾਰਨੀ ਹੋ ਕੇ ਉਹੀ ਅਸਲੀ ਗੁਰਮੁਖ ਬਣਦਾ ਹੈ ਜਿਹੜਾ ਆਪਣੇ ਗੁਰੂ ਦਾ ਕਿਹਾ ਪੂਰਾ ਕਰਦਾ ਹੈ। ਕਹਿਣੀ ਕਥਨੀ ਦੇ ਪੂਰੇ ਹੋਣਾ, ਆਪਣੀ ਜ਼ੁਬਾਨ ਦਾ ਕੀਤਾ ਵਾਅਦਾ ਪੂਰਾ ਕਰਨਾ, ਲੋੜਵੰਦਾਂ ਦਾ ਸਹਾਰਾ ਬਣਨਾ ਹੀ ਅਸਲੀ ਗੁਰਮੁਖ ਹੈ। ਹੁਣ ਤੁਸੀਂ ਆਪਣੇ ਆਪ ਨੂੰ ਪੁੱਛੋ, ਆਪਣੇ ਮਨ ਨੂੰ ਪੁੱਛੋ ਕਿ ਤੁਸੀਂ ਆਪਣੇ ਕਹਿਣੀ ਕਥਨੀ ਦੇ ਪੂਰੇ ਹੋ, ਕਿ ਤੁਸੀਂ ਲੋੜਵੰਦਾਂ ਦਾ ਭਲਾ ਕਰਦੇ ਹੋ, ਕਿ ਤੁਸੀਂ ਨਿੱਜੀ ਸਵਾਰਥ ਤੋਂ ਪਰੇ ਹੋ। ਫਿਰ ਪਤਾ ਲੱਗੇਗਾ ਕਿ ਤੁਸੀਂ ਗੁਰਮੁਖ ਹੋ ਕਿ ਮਨਮੁਖ। ਸਵਯੰ ਵਿਚਾਰ ਕਰੋ।